ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਬਲੌਗ। ਤੇ ਜਿਹੜਾ ਟਾਈਮ ਹੈ ਜੀ 5 ਵੱਜ ਚੁੱਕੇ ਨੇਗੇ ਤੇ ਆਪਾਂ ਚੱਲੇ ਸੀ ਜੀ ਸੈਰ ਕਰਨ। ਤੇ ਆਪਾਂ ਹਰ ਰੋਜ਼ ਸੈਰ ਕਰਨ ਜਾਂਦੇ ਹੁੰਦੇ ਹੈਗੇ 5 ਵਜੇ ਤੇ 5 ਵੱਜ ਚੁੱਕੇ ਸੀਗੇ ਤੇ ਅੱਜ ਕੋਈ ਘਰੇ ਵੀ ਨਹੀਂ ਸੀਗਾ। ਤੇ ਪਹਿਲਾਂ ਆਪਾਂ ਗਏ ਸੀ ਜੀ ਖੇਤ ਤੇ ਕੱਖ ਵੱਢੇ ਪਏ ਸੀਗੇ ਤੇ ਉਹ ਲੈ ਕੇ ਆਇਆਂਗੇ ਚੱਕ ਕੇ। ਤੇ ਵੀਰਾ ਟਿਊਸ਼ਨ ਤੇ ਲੱਗ ਗਿਆ ਸੀਗਾ, ਡੈਡੀ ਜੀ ਘਰੇ ਨਹੀਂ ਸੀਗੇ, ਉਹ ਕੋਈ ਕੰਮ ਗਏ ਹੋਏ ਸੀਗੇ। ਤੇ ਵੀਰਾ ਤਾਂ ਆਊਗਾ ਹਜੇ 7 ਵਜੇ ਆਊਗਾ, ਕਈ ਵਾਰ ਤਾਂ 6:30 ਵਜੇ ਆ ਜਾਂਦਾ, ਨਹੀਂ ਤਾਂ 7 ਵੱਜ ਜਾਂਦੇ ਹੈਗੇ, ਕਾਫੀ ਲੇਟ ਹੋ ਜਾਂਦਾ ਹੈਗਾ। ਤੇ ਤਾਂ ਕਰਕੇ ਅੱਜ ਕੋਈ ਘਰੇ ਨਹੀਂ ਸੀਗਾ ਤੇ ਮੈਂ ਤੇ ਮੰਮਾ ਚੱਲੇ ਸੀਗੇ ਖੇਤ। ਤੇ ਚਲੋ ਜੀ ਆਪਾਂ ਚੱਲਦੇ ਹਾਂ ਜੀ। ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗੂਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅੱਗੇ, ਤਾਂ ਕਿ ਆਪਣੇ ਜੋ ਨਵੇਂ ਸਬਸਕ੍ਰਾਈਬਰ ਹੋਣਗੇ ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈਗਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈਗੀ। ਤੇ ਆਪਣੀ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹਿਣ ਤੇ ਆਪਣੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਚਲੋ ਜੀ ਆਪਾਂ ਤੁਹਾਡੇ ਨਾਲ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੇਅਰ।
ਆਹ।
ਹਾਂ।
ਕੱਚਾ ਗਏ ਤਾਂ।
ਬਸ ਫਿਰ ਰਹਿਣ ਦੇ।
ਇਹ ਕੱਚੇ ਪੱਕੇ ਜਿਹੇ ਟੇਸਟੀ ਲੱਗਦੇ ਨੇ। ਬਾਹਲੇ ਪੱਕੇ ਜਿਹੇ ਨਹੀਂ। ਬਾਹਲੇ ਪੱਕੇ ਜਿਹੇ ਨਹੀਂ ਵਧੀਆ ਲੱਗਦੇ, ਕੱਚੇ ਪੱਕੇ ਜਿਹੇ। ਦੇਖਿਆ ਹੁਣ ਇਹਨੂੰ ਕਿਹੜੇ ਟਾਈਮ ਦੇ ਨਿੰਬੂ।
ਗਰਮੀਆਂ 'ਚ ਕੋਈ ਨਿੰਬੂ ਨਹੀਂ ਲੱਗਿਆ? ਆਹੀ ਰਹਿ ਗਏ ਦੋ ਤਿੰਨ। ਨਾ ਇਹਨੂੰ ਨਿੰਬੂ ਲੱਗੇ ਪਏ ਨੇ। ਖੱਟੇ ਮਿੱਠੇ ਜਿਹੇ ਨੇ। ਸਿਆਲ ਵਾਲੇ ਨਿੰਬੂ ਹੀ। ਜਦੋਂ ਪੀਣੇ ਹੋਗੇ ਚਾਰ ਪਾ ਲਿਓ। ਪਏ ਨੇ, ਲੈ ਗਏ ਸੀਗੇ ਘਰੇ। ਫਿਰ ਤਾਂ ਇਹ ਆਪ ਹੀ ਡਿੱਗੀ ਜਾਂਦੇ ਨੇ ਵਿਚਾਰੇ।
ਕੀ ਦਰਖਤ?
ਇਹ ਸ਼ੂਗਰ ਪੱਤਾ।
ਚੱਲ, ਕਿੱਥੇ ਮਨ ਦਾ ਵਹਿਮ ਤਾਂ ਦੂਰ ਹੁੰਦਾ।
ਚੱਲ, ਇੱਕ ਦਰਖਤ ਲੱਗਿਆ ਹੋਇਆ ਖੇਤ ਦੇ ਵਿੱਚ, ਹਨਾ।
ਆ ਕੋਈ ਫੋਨ ਚੱਕ ਕੇ ਲੈ ਗਿਆ। ਮੈਂ ਉਹਨੂੰ ਕਿਹਾ ਦੇ ਕੇ ਜਾ ਵਾਪਸ, ਮੇਰੇ ਹੱਥ ਤੇ ਧਰ ਗਿਆ। ਪਤਾ ਨਹੀਂ ਕਿਉਂ ਸੀ।
ਚਲੋ ਜੀ, ਹੁਣ ਆਪਾਂ ਜਾ ਰਹੇ ਸੀਗੇ ਘਰੇ। ਚਲੋ ਜੀ, ਆਪਾਂ ਆ ਗਏ ਸੀਗੇ ਘਰੇ ਤੇ ਜਿਹੜਾ ਟਾਈਮ ਹੈ ਜੀ 6 ਵੱਜ ਚੁੱਕੇ ਨੇਗੇ ਤੇ ਆਪਾਂ ਆਪਣੀ ਸੈਰ ਕਰ ਆਏ ਸੀਗੇ ਜਾ ਕੇ। ਤੇ ਆਪਾਂ ਖੇਤ ਹੀ, ਕਿਉਂਕਿ ਖੇਤਾਂ ਦੇ ਵਿੱਚ ਰਹਿਣੇ ਆਗੇ, ਤਾਂ ਕਰਕੇ ਖੇਤ ਹੀ ਚਲੇ ਜਾਂਦੇ ਆਗੇ ਤੇ ਫਿਰ ਉੱਥੇ ਹੀ ਸੈਰ ਹੋ ਜਾਂਦੀ ਹੈਗੀ, ਨਾਲੇ ਅਮਰੂਦ ਮਰਾਦ ਖਾ ਆਣੇ ਹੁੰਦੇ ਹੈਗੇ। ਤੇ ਅਮਰੂਦ ਵੀ ਲੈ ਕੇ ਆਏ ਸੀਗੇ ਤੋੜ ਕੇ ਉੱਥੋਂ। ਤੇ ਕਿਉਂਕਿ ਖੇਤਾਂ ਦੇ ਵਿੱਚ ਤਾਂ ਜ਼ਿਆਦਾਤਰ ਅਮਰੂਦ ਹੀ ਲੱਗਦੇ ਹੈਗੇ ਤੇ ਜਾਂ ਫਿਰ ਕਿੰਨੂ ਹੁੰਦੇ ਆ। ਕਿੰਨੂ ਤਾਂ ਤੋੜ ਲਏ ਸੀਗੇ ਪਹਿਲਾਂ ਤੇ ਕਿੰਨੂ ਤਾਂ ਆਪਣੇ ਦੋ ਤਿੰਨ ਕੁ ਰਹਿ ਗਏ ਸੀਗੇ, ਉਹ ਤਾਂ ਖਤਮ ਹੋ ਗਏ ਸਾਰੇ। ਤੇ ਹੁਣ ਤਾਂ ਇਕੱਲੇ ਅਮਰੂਦ ਰਹਿ ਗਏ, ਉਹ ਵੀ ਅੱਜ ਖਤਮ ਹੋ ਗਏ ਤੇ ਬਾਕੀ ਹਜੇ ਕੱਚੇ ਪਏ ਹੈਗੇ। ਤੇ ਉਹ ਜਦ ਆਪਾਂ ਅਗਲੀ ਵਾਰ ਜਾਵਾਂਗੇ, ਆਪਾਂ ਫਿਰ ਲੈ ਕੇ ਆਵਾਂਗੇ ਤੋੜ ਕੇ, ਜਦੋਂ ਪੱਕ ਗਏ। ਤੇ ਚਲੋ ਜੀ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।